ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਕੱਟੀ ਤੁਹਾਨੂੰ ਦਿਖਾਵਾਂਗੇ। ਗਾਵਾਂ ਵਿੱਚੋਂ ਕੁਝ ਗੱਭਣਾਂ ਆ, ਕੁਝ ਸੂਈਆਂ ਆ, ਕੋਈ ਤੋਕੜਾਂ ਵਾ। ਵੀਡੀਓ ਪੂਰੀ ਵੇਖਿਓ ਜਰੂਰ। ਇਹ ਆ ਵੀ ਛੋਟੇ ਭਾਅ ਵੀ ਜਿਹੜੇ ਤੁਹਾਨੂੰ ਦਿਖਾਉਣੇ ਆ, ਛੋਟੇ ਭਾਅ ਹੁੰਦੇ ਵੈਸੇ ਵੀਰ ਜੀ ਉਹਨਾਂ ਕੋਲ ਜ਼ਿਆਦਾਤਰ। ਇੱਕ ਆ ਨੀਲੀ ਦੀ ਕੱਟੀ ਤੁਹਾਨੂੰ ਦਿਖਾਵਾਂਗੇ, ਚੰਗੇ ਕੱਦ ਕਾਠ 'ਚ ਆ ਕੱਟੀ ਉਤਰਾ। ਤੇ ਬਾਕੀ ਗੱਲਬਾਤ ਹੁਣ ਕਰਦੇ ਆ। ਇਹ ਆ ਵੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਚਵਾਈ ਇੱਥੋਂ ਆਪਣੀ ਜ਼ਰੂਰ ਕਰਕੇ ਕਰਿਆ ਖੜੋ, ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਤੇ ਜਿਹੜੀ ਬੇਨਤੀ ਅਸੀਂ ਕਰਦੇ ਆ ਤੇ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ, ਵਿਕਦਾ ਜਾਂਦਾ ਮਾਲ, ਆਈ ਜਾਂਦਾ ਜਾਈ ਜਾਂਦਾ।
ਵੇਖ ਗਿਆ ਮਾਲ ਪਿਛਲਾ ਫਿਰ? ਠੀਕ ਆ, ਰੌਣਕ ਪੂਰੀ ਲੱਗੀ ਆ ਕੇ।
ਹਾਂਜੀ ਹਾਂਜੀ। ਹਾਂ, ਲੱਗੀ ਰਹਿੰਦੀ ਪੂਰੀ।
ਠੀਕ ਆ। ਤੇ ਹੁਣ ਇੱਧਰ ਨਾਲ ਵੱਛੀਆਂ ਦਾ ਫਾਰਮ ਸ਼ੁਰੂ ਕਰਤਾ ਮੈਂ।
ਹਾਂਜੀ ਹਾਂਜੀ। ਆਹ ਵੱਛੀਆਂ ਨਾਲ ਤਿਆਰ ਕਰਦੇ ਆ, ਮੈਂ ਨਾਲ ਤਿਆਰ ਕਰੀ ਜਾਵਾਂਗੇ ਚੰਗੀਆਂ ਵੱਛੀਆਂ।
ਠੀਕ ਆ।
ਹਾਂਜੀ।
ਆ ਪੰਜ ਛੇ ਵੱਛੀਆਂ, ਛੇ ਸੱਤ ਵੱਛੀਆਂ ਜਿਹੜੀਆਂ ਰੱਖੀਆਂ ਵਾ ਘਰੇ, ਇਹ ਨਵਾਂ ਹੀ ਹੁਣੀ ਸ਼ੁਰੂ ਕੀਤਾ ਕੰਮ। ਵੱਛੀਆਂ ਕਹਿੰਦੇ ਆਪਣੀਆਂ ਤਿਆਰ ਕਰਿਆ ਕਰਨੀਆਂ। ਆਹ ਸਾਰੀਆਂ ਵੱਛੀਆਂ ਹੀ ਬੈਠੀਆਂ ਵਾ, ਵੱਛੀਆਂ ਹੀ ਆ ਇੱਧਰ। ਚਲੋ ਇਹ ਵੀ ਆ ਵੀ ਵੱਛੀਆਂ ਕੋਈ ਸਾਂਭੂਗਾ ਤੇ ਗਾਂ ਗਾਵਾਂ ਤਿਆਰ ਹੋਣੀਆਂ।
ਆਹ ਗਾਂ ਗਾਵਾਂ ਤਿਆਰ ਹੋਣਗੀਆਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ,
ਨਾ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬੰਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਇਕਿਆਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ।
ਠੀਕ ਹੈ।
ਹਾਂਜੀ।
ਤੇ ਅੱਜ ਛੋਟੇ ਛੋਟੇ ਕਰ ਦਈਏ ਫਿਰ, ਜੱਸ ਨੌ ਵਾਲੇ।
ਛੋਟੇ ਛੋਟੇ ਭਾਈ ਬਸ ਜੀ, ਜਸਨੋ ਵਾਲੇ।
ਠੀਕ ਹੈ, ਨਾ ਤੁਹਾਡਾ ਟਾਈਮ ਖਰਾਬ ਹੋਵੇ ਨਾ ਅਗਲੇ ਦਾ।
ਹਾਂ, ਬਸ ਉਹਨਾਂ ਰੇਟ ਉਹਨਾਂ ਹੀ ਕਰਨਾ ਜਿੰਨਾ ਕੁ ਲੈਣ ਦੇਣਾ ਹੈ ਬਸ।
ਠੀਕ ਹੈ, ਚਲੋ ਫਿਰ ਆ ਜਾਓ ਆ ਪਹਿਲੇ ਨੰਬਰ ਵਾਲੀ ਤੇ।
ਹਾਂਜੀ। ਇਹ ਗਾਂ ਸੂਨ ਸੂਬਾ ਸੂਵੇ ਕੇ।
ਸੂਣ ਹੀ ਦਈ ਆ ਵੈਸੇ ਤੇ ਹੁਣੇ ਵੀ ਸੂਣ ਹੀ ਦੇ ਦਈ ਸੀ ਜ਼ੋਰ ਲਾਉਣ।
ਹਾਂਜੀ, ਘੰਟੇ ਨੂੰ ਸੂਬੇ, ਵੀਹਾਂ ਮਿੰਟਾਂ ਨੂੰ ਸੂਬੇ, ਤਿਆਰੀ ਹੈ ਸੂਣ ਦੀ ਬਸ ਜੀ।
ਹਾਂਜੀ, ਜਦੋਂ ਬਹਿ ਗਈ ਇਹਨੇ ਸੂ ਪੈਣਾ ਆ।
ਸੂ ਪੈਣਾ ਵਾ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਜੋ ਨਹੀਂ ਚੋਇਆ, ਪੰਦਰਾਂ ਸੋਲਾਂ ਕਿਲੋ ਚੋਇਆ ਵਾ, ਬਾਕੀ ਮੈਂ ਦੀ ਹੋਗੀ ਦੇ ਦੂਗੀ।
ਅੱਛਾ, ਠੀਕ ਆ।
ਤੁਹਾਡਾ ਰੋਟ ਚੰਗਾ ਵਛ ਲਿਓ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤਿਆਰੀ ਜੀ ਆ ਵੈਸੇ ਬੱਸ ਪੂਰੀ। ਤੇ ਆਹ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦਾ ਬੱਤੀ ਹਜ਼ਾਰ ਰੁਪਏ ਕਰਦੇ ਆ, ਦੇਣ ਵਾਲਾ ਅਠਾਈ ਹਜ਼ਾਰ ਦੇ ਦਾਂਗੇ।
ਅੱਛਾ ਅੱਛਾ, ਅਠਾਈ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਛੋਟ ਕਰਾਂਗੇ।
ਠੀਕ ਹੈ ਜੀ,
ਦੁੱਧ ਚੌਦਾਂ ਪੰਦਰਾਂ ਕਿਲੋ ਸ਼ੀਰਮਾ ਨਾ ਪਾਈ ਜਾਊਗੀ।
ਠੀਕ ਆ।
ਹਾਂਜੀ, ਅਜੇ ਵੀ ਗੱਭਣੇ ਦੂਜਾ ਸੂਆ ਜੀ।
ਤੇ ਆ ਵੀ ਗੱਭਣ ਆ? ਇਹਦਾ ਦੂਸਰਾ ਸੂਆ ਆ।
ਹਾਂਜੀ, ਦੁੱਧ ਬਾਰਾਂ ਕਿਲੋ ਚਵਾਈ ਜਾਊ, ਦਸ ਬਾਰਾਂ ਕਿਲੋ ਮਾਰਨਾ ਇੰਨਾ ਤਾਂ ਪਤਾ ਚਵਾਈ ਜਾਂਦੀਆਂ ਵਿੱਚ ਵਿੱਚ।
ਇਹ ਕਿੰਨੇ ਕੁ ਦੁੱਧ ਵਾਲੀ ਆ? ਤੋਰ ਦੋ ਫਿਰ ਇਹਨੂੰ। ਠੀਕ ਹੈ, ਦਸ ਬਾਰਾਂ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਦਸ ਕੁ ਲੀਟਰ ਇਹ ਵੀ ਚਵਾਈ ਜਾਊਗੀ।
ਬਾਕੀ ਵੱਧ ਜੋਣਾ ਕਿਹਦੀ ਸੇਵਾ ਆਪਣੀ ਹੈ।
ਹਾਂਜੀ ਹਾਂਜੀ।
ਜਿੰਨਾ ਆਪਾਂ ਗਾਵਾਂ ਦਾ ਜਿੰਨਾ ਫਲ ਉਹਨਾਂ ਚਲੋ।
ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਮੁੱਲ?
ਮੁੱਲ ਦਾ ਤੀਹ ਹਜ਼ਾਰ ਰੁਪਏ ਕਰਦੇ ਹਾਂ, ਸਤਾਈ ਹਜ਼ਾਰ ਦੇਵਾਂਗੇ। ਹਾਂ ਨਾ, ਛੋਟ ਹੀ ਕਰਾਂਗੇ ਉਹ 'ਚੋਂ।
ਅੱਛਾ, ਸਤਾਈ ਹਜ਼ਾਰ ਦੀ। ਠੀਕ ਹੈ।
ਹਾਂਜੀ, ਇਹ ਬੱਚੇ ਬਗੈਰ ਜੀ ਅੱਠ ਕਿਲੋ ਦੁੱਧ ਜੀ ਇਹਦੇ ਕੋਲ, ਮਹੀਨੇ ਦੀ ਸੂਈ।
ਤੇ ਆਹ ਗਾੜੀ ਹੁਣ? ਅੱਛਾ, ਤੋਰ ਦੋ ਫਿਰ, ਬੱਚੇ ਤੋਂ ਬਿਨਾਂ ਹੀ ਆਏ। ਦੁੱਧ ਜਿਹੜਾ ਕਹਿੰਦੇ ਵੀ ਅੱਠ ਕਿੱਲੋ ਹੈਗਾ ਇਹਦੇ ਕੋਲ। ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ। ਆ ਥਣ ਵੀ ਇਹਦੇ ਦੇਖ ਸਕਦੇ ਜੀ, ਤੇ ਪਿੱਛੇ ਵੀ ਇੱਕ ਵਾਰੀ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਵੀ ਜੀ ਦਾ ਬਾਈ ਹਜ਼ਾਰ ਕਰਦੇ ਹਾਂ, ਅਠਾਈ ਅਠਾਰਾਂ ਹਜ਼ਾਰ ਦੇ ਦਾਂਗੇ।
ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੇ।
ਹਾਂ ਨੇ ਮੁੱਲ ਉਹੀ ਹੋਣਾ, ਸੌਦਾ ਹੀ ਹੈ ਬਸ।
ਠੀਕ ਆ।
ਛੋਟ ਪਾਈ ਸੌ ਦੋ ਸੌ ਕਰਦੀ, ਪੰਜ ਸੌ ਕਰਦੀ, ਆਪਣੀ ਮਰਜ਼ੀ।
ਅੱਛਾ, ਬਿਲਕੁਲ ਇਹ ਜੈਸਨ ਵਾਲੇ ਮੁੱਲ।
ਜੈਸ ਨੂੰ ਆਲਰੇਡੀ ਕਰਨ ਡਏ ਆ।
ਠੀਕ ਆ।
ਹਾਂਜੀ,
ਤੇ ਆ ਜਿਹੜੀ ਤੁਹਾਡੇ ਪਿੱਛੇ ਆ, ਇਹ ਬੜਾ ਅਲੱਗ ਜਿਹਾ ਸਟਰਕਚਰ ਆ ਇਹਦਾ।
ਇਹ ਵੀ ਇਦਾਂ ਮੰਤਰੀ ਇਦਾਂ ਦੀ ਜੇ ਜਿੱਦਾਂ ਲਿਆਂਦੀ ਹੈ।
ਅੱਛਾ, ਥਣ ਇਹਦੇ ਤਿੰਨ ਹੀ ਆ, ਜਮਾਂਦਰੋਂ ਹੀ ਤਿੰਨ ਆ ਲੱਗਦਾ।
ਹਾਂ, ਤਿੰਨ ਜੀ ਇਹਦੇ ਵਿੱਚ। ਹਾਂਜੀ, ਦਵਾਂਦਰੀ ਤਿੰਨ ਹੈ ਜੀ।
ਨਾਲ ਲੱਗਾ ਹੀ ਨਹੀਂ ਆ, ਚੌਥਾ ਥਣ ਹੈ ਲੱਗਦਾ ਹੈ ਹੀ ਨਹੀਂ ਆ। ਨਹੀਂ ਹੈਗਾ, ਹੈਗਾ ਮਗਰ, ਮਗਰ ਹੈਗਾ ਆ, ਮਗਰਲਾ ਥਣ ਤੇ ਲੜਿਆ।
ਨਹੀਂ ਹੈਗਾ ਵਾ, ਹੈਗਾ ਤਿੰਨ ਹੋਈ ਹੈ ਬਾਅਦ ਮਗਲਾ ਤੇ ਲੜਿਆ ਜੀ। ਹਾਂਜੀ, ਦੁੱਧ ਇਸ ਤੇਰਾਂ ਚੌਦਾਂ ਕਿਲੋ ਹੋਊਗਾ ਜੀ,
ਤੇ ਇਹਦੇ ਇੱਥੋਂ ਵੀ ਹੱਡੀਆਂ ਦਾ ਸਟਰਕਚਰ ਥੋੜਾ ਜਿਹਾ ਵੱਖਰਾ ਆ। ਕਿੰਨਾ ਦੁੱਧ ਇਹਦੇ ਕੋਲ?
ਤੇਰਾਂ ਕਿਲੋ।
ਤੇਰਾਂ ਕਿਲੋ ਹੈਗਾ ਪੱਕਾ ਦੁੱਧ।
ਕਹਿਣ ਵਾਲੀ ਗੱਲ ਨਹੀਂ ਹੈਗਾ, ਚੁਆਵਾਂ ਠੰਡਾ ਕਰਕੇ ਚਵਾ ਕੇ ਦਵਾਂ ਤੇ ਮੁੱਲ ਇਹਦਾ ਹੋਊ ਤੋਕੜਾਂ ਨੂੰ ਘੱਟ।
ਅੱਛਾ, ਚਵਾ ਕੇ ਦੋਗੇ ਘਰੋਂ ਜਿਹੜਾ। ਅੱਛਾ
ਹਾਂਜੀ, ਹੈ ਸੱਜੇ ਜੇ ਵਛੀ ਵਛੀ ਕੋ ਵੇਖਣੀ ਜੇ ਮੇਰੇ ਪਿੰਡ ਵਛੀ ਇਹਦੀ ਨਵਾਂ ਮੈਂ ਆਪਣੀ ਆਂਦੀ ਇੱਕ ਮਹੀਨੇ ਸੂਈ
ਅੱਛਾ, ਲੱਤ ਬੜੀ ਆ ਨੱਪਦੀ ਜੇ ਆ ਵਾਲੀ। ਇਹ ਆ ਵੀ
ਇਹ ਜਿਸਮ ਜੀ ਲਈਆਂ ਪੱਕੀਆਂ ਬੱਜੀਆਂ ਨਹੀਂ ਫਰਸ਼ ਤੇ ਹੀ, ਇਹਦੀ ਖੋਲੀਆਂ ਖਾਲੀਆਂ ਨਹੀਂ ਇਹਨਾਂ ਨੇ।
ਠੀਕ ਆ, ਕਿਸੇ ਨੇ ਕਦੀ ਨਾ ਤੋਰੀਆਂ ਤੋਰੀਆਂ ਹੀ ਨਹੀਂ ਇਹੋ ਜਿਹੀਆਂ, ਥੋੜਾ ਜਿਹਾ ਕੱਚੀ ਜਗ੍ਹਾ ਤੇ ਕੋਈ ਦਸ ਦਿਨ ਰਹਿ ਗਈ ਗਾਂ ਤੇ ਚਲੋ ਵਿਚਾਰੀ ਦਾ ਵੀ ਕੋਈ ਸਾਹ ਸੁੱਖਾ ਹੋ ਜਾਊਗਾ।
ਦੁੱਧ ਜਿਹੜਾ ਉਤਰਾ ਕਹਿੰਦੇ ਵੀ ਤੇਰਾਂ ਲੀਟਰ ਹੈਗਾ,
ਤੇਰਾ ਵੀਰ ਜੀ ਕਹਿ ਨਹੀਂ ਕੋਈ ਕਵੇ ਨਾ ਤੇ ਹੈਗਾ ਤਾਂ ਤੇਰਾਂ ਕਿਲੋ ਦੇਖੋ, ਇੱਕੋ ਮਹੀਨੇ ਦਾ ਸੂਆ ਹੈਗਾ।
ਹੈਗੀ ਤੇ ਲੜਿਆ।
ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਡੁੱਲਾ ਹੋਊ ਇਹਦੇ ਕੋਲ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਭਾਵੇਂ ਵੀਹ ਕਰ ਲਈ, ਸੋਲਾਂ ਹਜ਼ਾਰ ਦੇ ਦਾਂਗੇ।
ਅੱਛਾ, ਸੋਲਾਂ ਹਜ਼ਾਰ ਦੀ।
ਤੇਰਾਂ ਕਿਲੋ ਸੋਲਾਂ ਹਜ਼ਾਰ ਦੀ।
ਠੀਕ ਆ,
ਕੋਈ ਜੋ ਭਾਵੇਂ ਜਿੱਥੇ ਮਰਜ਼ੀ ਮੁੜ ਦੇ, ਕੋਈ ਗੱਲ ਹੀ ਨਹੀਂ।
ਠੀਕ ਆ।
ਵੱਧ ਵੀ ਕਰਦਾ ਦੁੱਧ ਨੇ ਜੇ, ਥੋੜਾ ਬਰਸਨ ਘੱਟ ਹੈ ਥੋੜੇ ਹੁਣ।
ਅੱਛਾ, ਇਹ ਕੱਚੀ ਕੁੱਚੀ ਜਗ੍ਹਾ ਤੇ ਕੋਈ ਰਹਿ ਵੀ ਨਾ ਹੋ ਸਕਦਾ ਫਰਕ।
ਹਾਂ, ਦੁੱਧ ਭਾਵੇਂ ਪੰਦਰਾਂ ਸੋਲਾਂ ਸਤਾਰਾਂ ਕਿਲੋ ਕਰ ਜੇ, ਇਦਾਂ ਨਹੀਂ ਗਾਂ ਵਾ।
ਤੇ ਆ ਜਿਹੜੀ ਗਾਂ ਜੇ?
ਇਹਦਾ ਖਾਣੇ ਘੱਟ ਜੇ, ਦੁੱਧ ਇਹਦੇ ਕੋਲ ਹੈਗਾ ਇਹਨੂੰ ਦਸ ਕਿਲੋ।
ਅੱਛਾ, ਇਹਦਾ ਥਣ ਘੱਟ ਆ। ਅੱਛਾ, ਤੋਰੋ ਫਿਰ।
ਹਾਂਜੀ, ਇਹ ਜੋੜਾ ਇੱਕ ਕਰੇ ਭੈਣੇ ਹੀ ਦਵੇਂ।
ਕੱਦ ਕਾਠ ਚਲੋ ਇਹਦਾ ਵੀ ਚੰਗਾ ਵਾ,
ਬਰੀਡ ਬੜੀ ਹੈ ਬੱਚੀ ਦੀ, ਸਿੰਘ ਆ, ਬਰੀਡ ਚੰਗੀ ਹੈ।
ਮਗਰਲਾ ਥਣ ਘੱਟ ਆ ਇਹਦਾ।
ਹਾਂਜੀ ਹਾਂਜੀ।
ਤੇ ਥਣ ਇਹਦੇ ਵੀ ਉੱਤਰ ਲਾਗੇ ਤੋਂ ਦੇਖ ਸਕਦੇ ਜੀ, ਤੇ ਮਿਲਕ ਵੇਨ ਵੀ ਚੰਗੀ ਆ। ਤੇ ਇਹਦਾ ਮੁੱਲ ਫਿਰ?
ਮੁੱਲ ਵੀਹ ਕਰਦੇ ਆ, ਇਹ ਬਾਰੀ ਸੋਲਾਂ ਸੋਲਾਂ ਹਜ਼ਾਰ ਦੇ ਦਾਂਗੇ।
ਅੱਛਾ, ਸੋਲਾਂ ਦੀ ਇਹ ਵੀ ਦੇ ਦੇਣੀ ਆ।
ਹਾਂਜੀ, ਹਾਂ ਨਾ ਹਾਂ ਨਾ ਹੀ ਹੋਣਾ ਵੀ ਦਸ ਕਿਲੋ ਦੁੱਧ ਹੋਊ ਖੁੱਲਾ ਡੁੱਲਾ।
ਤੇ ਦੁੱਧ ਦਸ ਕਿਲੋ ਇਹਦੇ ਕੋਲ ਵੀ ਹੈਗਾ ਪੱਕਾ। ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਗਾਂ ਜੀ ਹੁਣ?
ਇਹ ਗਾਂ ਤੋਕੜ ਜੀ, ਛੇ ਕਿਲੋ ਦੁੱਧ ਦੀ, ਅਸੀਂ ਸੱਤ ਕਿਲੋ ਦੁੱਧ ਦੇ।
ਤੋਰਦਾ ਫਿਰ। ਕੱਦ ਕਾਠ ਉਤਰ ਇਹਦਾ ਵੀ ਚੰਗਾ ਵਾ।
ਬਰੀਡ ਬੜੀ ਬੱਚੀ ਜੀ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਉੱਚੇ ਕੱਦ ਕਾਠ 'ਚ ਆ। ਦੁੱਧ ਜਿਹੜਾ ਛੇ ਕਿਲੋ ਕਹਿੰਦੇ ਵੀ ਹੈਗਾ ਇਹਦੇ ਕੋਲ। ਲੈ ਜਾ ਫਿਰ। ਤੇ ਇਹਦਾ ਮੁੱਲ ਫਿਰ?
ਇਹ ਮੁੱਲ ਪੰਦਰਾਂ ਹਜ਼ਾਰ ਰੁਪਏ ਕਰਦੇ ਆ, ਬਾਰਾਂ ਹਜ਼ਾਰ ਦੇ ਦਾਂਗੇ।
ਅੱਛਾ ਅੱਛਾ, ਬਾਰਾਂ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਕੱਟੀ ਜਿਹੜੀ?
ਇਹ ਕੱਟੀ ਨੀਲੀ ਦੀ ਖੀਰੀ ਜੇ।
ਠੀਕ ਹੈ।
ਹਾਂਜੀ ਭਾਈ।
ਅੱਛਾ, ਇਹ ਖੀਰੀ ਆ,
ਹਾਂਜੀ
ਨੀਲੀ ਦੀ ਝੋਟੀ ਆ। ਦੰਦ ਚੈੱਕ ਕੀਤੇ ਤੁਸੀਂ ਉਤਰਾ ਇਹਦੇ?
ਹਾਂਜੀ ਹਾਂਜੀ ਖੀਰੀ ਹੈ ਜੀ। ਆ ਵੇਖੋ, ਲੋ ਜੀ ਖਰਾਬ ਕਰੋ, ਖੀਰੀ ਹੈ, ਗਰੰਟੀ ਆਪਣੀ ਕੋਲ ਕੋਈ ਗੱਲ।
ਕੋਈ ਨਹੀਂ। ਅੱਛਾ,
ਹਾਂਜੀ,
ਲੈ ਆਓ।
ਤੇ ਇਹਦਾ ਮੁੱਲ ਫਿਰ?
ਮੁੱਲ ਤੀਹ ਹਜ਼ਾਰ ਰੁਪਏ ਕਰਦੇ ਜੀ, ਸਤਾਈ ਹਜ਼ਾਰ ਦੇਵਾਂਗੇ ਹਾਂ ਨਾ।
ਅੱਛਾ, ਸਤਾਈ ਹਜ਼ਾਰ ਦੀ।
ਹਾਂਜੀ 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 ਬਾਕੀ ਠੰਡੀ ਵੇਖੋ।
ਠੀਕ ਹੈ ਜੀ। ਤੇ ਆ ਵੀ ਵੇਚਣੀ ਜੇ?
ਨਹੀਂ ਨਹੀਂ, ਇਹ ਨਹੀਂ ਵੇਚਦੇ, ਕਟਾ ਤਿੰਨਾਂ ਮਹੀਨੇ ਆਪ ਤਿਆਰ ਕਰਨੇ।
ਅੱਛਾ, ਇਹ ਕੱਟਾ ਤਿਆਰ ਕਰਨ ਦੇ ਆਪ।
ਹਾਂਜੀ, ਤਿੰਨ ਮਹੀਨੇ ਦਾ ਹੋਇਆ ਜੀ।
ਠੀਕ ਆ।
ਹਾਂਜੀ, ਨਹੀਂ ਬਸ ਵਿੱਚ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ? ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ ਪਸ਼ੂ ਜੋ ਵੀ ਇੱਥੋਂ ਹੀ ਵੇਚ ਚਾਖ ਕੇ ਖੜਿਆ ਕਰੋ ਜੀ। ਚਵਾਈ ਦੋ ਟਾਈਮ ਕਰਕੇ ਖੜਿਆ ਕਰੋ।